ਹਾਂ ਵੀ ਦੋਸਤੋ, ਆਪਾਂ ਹੁਣ ਮੱਥਾ ਟੇਕ ਕੇ ਸੁਬਾਹ ਹੁਣ ਪੌਣੇ ਗਿਆਰਾਂ ਹੋ ਗਏ ਨੇ ਟਾਈਮ। ਹੁਣ ਆਪਾਂ ਆ ਗਏ ਥੱਲੇ, ਇੱਥੇ ਨਦੀ ਦੇ ਪਰਲੀ ਸਾਈਡ ਜਾਵਾਂਗੇ।
ਉਹ ਬੁਲਬੁਲਾ ਪਿਆ ਉਹੀ ਆਪਣਾ ਜਿਹੜਾ ਉਦੋਂ ਦੇਖਿਆ ਚ ਉਹਨੂੰ ਫੋਨ ਕਰ
ਉਹ ਆ ਗਿਆ।
ਦੇਖੋ, ਇੱਥੇ ਛੋ- ਛੋਟਾ ਜਿਹਾ ਰਸਤਾ ਹੈਗਾ ਪਾਣੀ ਲੰਘਣ ਨੂੰ, ਉਹਦੇ ਵਿੱਚ ਦੀ ਪਾਣੀ ਦਾ ਪੂਰਾ ਨਦੀ ਦਾ ਪਾਣੀ ਉਹਦੇ ਵਿੱਚ ਦੀ ਜਾ ਰਿਹਾ।
ਦੀਪ ਆ ਜਾ ਯਾਰ।
ਦੇਖੋ, ਇੱਥੇ ਇੱਕ ਲੱਕੜ ਦਾ ਪੁਲ ਬਣਿਆ ਹੋਇਆ ਹੈਗਾ, ਉਸ ਦੇ ਉੱਪਰ ਦੀ ਆਪਾਂ ਜਾਵਾਂਗੇ ਪਰਲੇ ਪਾਸੇ। ਇਹ ਹੈ ਲੱਕੜ ਦਾ ਪੁਲ।
ਚੱਲ ਆ ਜਾ ਓਏ, ਇੱਧਰ ਦੇਖੀ ਉਹ ਬਣਾਓ।
ਦੇਖੋ, ਪਾਣੀ ਬਹੁਤ ਤੇਜ਼ ਚੱਲ ਰਿਹਾ।
ਪਰੇ ਹੀ ਫੌਜਾ।
ਦੇਖੋ, ਆ ਪੁਲ ਆ ਵਿੱਚ ਟੁੱਟਿਆ ਵੀ ਪਿਆ।
ਕਹਿੰਦਾ ਆਪਣਾ
ਕਿਉਂ?
ਇਹਦਾ ਕੋਈ ਹਿੱਲੇ ਜਾਂਦਾ ਦਾ।
ਆਹ ਕੀ ਹੋਇਆ? ਟੁੱਟ ਵੀ ਸਕਦਾ।
ਆ ਟੁੱਟਿਆ ਪਿਆ ਪੁਲ।
ਕਰਨਾ ਇਹ ਰਾਹ ਤਾਂ ਹੋ ਛੱਡਿਆ ਯਾਰ, ਬੜਾ ਘੈਂਟ ਰਾਹ ਆਉਂਦਾ। ਮੈਂ ਆਵਾਂ
ਕਿਹੜੇ ਪੱਥਰ ਤੇ ਕਹਿੰਦਾ? ਰਹਿਣ ਦੇ ਤੂੰ।
ਹੈ ਉੱਥੇ ਆ ਜਾ ਫਿਰ। ਗਾਲੇ ਤੇ ਸਾਰਾ ਲੰਘ ਜਾ। ਚੱਲ ਓਏ।
ਆ ਗਏ ਆਪਾਂ ਨਦੀ ਦੇ ਇੱਧਰਲੀ ਸਾਈਡ। ਹੁਣ ਇਹ ਪੁਲ ਪਾਰ ਕਰਕੇ ਆ ਗਏ।
ਮਾਈ।
ਹੁਣ ਆਪਾਂ ਚੱਲਦੇ ਹਾਂ ਅੱਗੇ ਕਿਨਾਰੇ ਤੇ। ਬਹੁਤ ਤੇਜ਼ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਇਹ ਲੱਕੜ ਦਾ ਪੁਲ ਵੀ ਬਹੁਤ ਪੁਰਾਣਾ ਹੋ ਗਿਆ ਹੈ।
ਸਟਾਪ।